ਜ਼ਿਲ੍ਹਾ ਫਰੀਦਕੋਟ ਅਤੇ ਖਾਸ ਕਰਕੇ ਜੈਤੋ, ਚੰਦਭਾਨ ਇਲਾਕੇ ਨਾਲ ਸੰਬੰਧਿਤ ਕਿਸਾਨ ਭਰਾਵੋ ਅਤੇ ਮਜ਼ਦੂਰ ਭਰਾਵੋ, ਮੈਂ ਡਾਕਟਰ ਦਰਸ਼ਨਪਾਲ, ਸੂਬਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਹਾਂ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਾਡਾ ਫਰੀਦਕੋਟ ਦੇ ਅੰਦਰ ਇਸ ਵੇਲੇ ਜ਼ਿਲ੍ਹੇ ਦਾ ਕੋਈ ਯੂਨਿਟ ਕੰਮ ਨਹੀਂ ਕਰ ਰਿਹਾ ਅਤੇ ਭੁਪਿੰਦਰ ਸਿੰਘ ਚਹਿਲ, ਜਿਹੜੇ ਚੰਦਭਾਨ ਦੇ ਮਸਲੇ ਦੇ ਵਿੱਚ ਇੱਕ ਧਿਰ ਦੀ ਸਪੋਰਟ ਕਰਦੇ ਹੋਏ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਫਿਰਦੇ ਹਨ ਅਤੇ ਬਾਰਾਂ ਤਰੀਕ ਨੂੰ ਕਿਸੇ ਧਰਨੇ ਦੀ ਤਿਆਰੀ ਕਰ ਰਹੇ ਹਨ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਭੁਪਿੰਦਰ ਸਿੰਘ ਚਹਿਲ ਜਾਂ ਬਾਰਾਂ ਤਰੀਕ ਦੇ ਧਰਨੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਭੁਪਿੰਦਰ ਸਿੰਘ ਚਹਿਲ ਤੇ ਉਸ ਦੀ ਟੀਮ ਬਹੁਤ ਸਾਰੀਆਂ ਕੁਛ ਉਹਨਾਂ ਦੀਆਂ ਕਮਜ਼ੋਰੀਆਂ ਕਰਕੇ, ਉਹਦੀ ਡਿਟੇਲ 'ਚ ਮੈਂ ਨਹੀਂ ਜਾਵਾਂਗਾ, ਬਹੁਤ ਸਾਰੀਆਂ ਕਮਜ਼ੋਰੀਆਂ ਤੇ ਉਹਨਾਂ ਤੇ ਲੱਗੇ ਦੋਸ਼ਾਂ ਕਰਕੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਉਸ ਟੀਮ ਨੂੰ ਭੰਗ ਕਰ ਦਿੱਤਾ ਸੀ ਅਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਵੱਡੀ ਜਨਰਲ ਬਾਡੀ ਮੀਟਿੰਗ ਅਸੀਂ ਕੱਲ੍ਹ ਨੂੰ ਫੇਰ ਰੱਖੀ ਹੋਈ ਹੈ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਹੀ। ਪਰ ਜੋ ਭੁਪਿੰਦਰ ਚਹਿਲ ਪ੍ਰਚਾਰ ਕਰਦਾ ਫਿਰ ਰਿਹਾ ਹੈ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਨਾ ਸੂਬੇ ਦਾ ਨਾ ਉਸ ਜ਼ਿਲ੍ਹੇ ਦਾ ਉਸ ਪ੍ਰਚਾਰ ਨਾਲ ਤੇ ਬਾਰਾਂ ਤਰੀਕ ਦੇ ਉਸ ਧਰਨੇ ਨਾਲ ਕੋਈ ਸੰਬੰਧ ਨਹੀਂ ਹੈ। ਸੋ ਅਖੀਰ ਦੇ ਵਿੱਚ ਮੈਂ ਫਿਰ ਅਪੀਲ ਕਰਦਾ ਹਾਂ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਝੰਡਿਆਂ ਤੇ ਬੈਜਾਂ ਸਮੇਤ ਕੋਈ ਵੀ ਸਾਥੀ ਬਾਰਾਂ ਤਰੀਕ ਦੇ ਉਸ ਧਰਨੇ ਵਿੱਚ, ਜੋ ਮਜ਼ਦੂਰਾਂ ਦੇ ਵਿਰੋਧੀ ਧਰਨਾ ਹੈ, ਉਹਦੇ ਵਿੱਚ ਨਾ ਜਾਵੇ, ਕਿਉਂਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਕਦੇ ਵੀ ਮਜ਼ਦੂਰਾਂ ਜਾਂ ਮਜ਼ਦੂਰ ਜਥੇਬੰਦੀਆਂ ਦੇ ਨਾਲ ਏਕਤਾ ਬਣਾਉਣ ਦੀ ਤਾਂ ਹਾਮੀ ਹੈ, ਪਰ ਉਹਨਾਂ ਦੇ ਨਾਲ ਕੋਈ ਵੀ ਵਿਰੋਧ ਵਿੱਚ ਜਾਣ ਦੇ ਜਾਂ ਉਹਨਾਂ ਦੇ ਖਿਲਾਫ ਜਾਣ ਦੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੱਕ ਵਿੱਚ ਨਹੀਂ ਹੈ। ਸੋ ਮੈਂ ਅਖੀਰ ਦੇ ਵਿੱਚ ਅਪੀਲ ਕਰਦਾ ਕਿ ਇਸ ਆਡੀਓ ਨੂੰ ਵੱਧ ਤੋਂ ਵੱਧ ਕਿਸਾਨਾਂ ਤੇ ਮਜ਼ਦੂਰਾਂ, ਉਹਨਾਂ ਦੀਆਂ ਜਥੇਬੰਦੀਆਂ ਤੇ ਆਗੂਆਂ ਤੱਕ ਉਹਨੂੰ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।